ਤੁਸੀਂ ਦੇਖੋ, ਔਜਲਾ ਸਾਹਿਬ ਨੇ ਪਿਛਲੇ 7 ਸਾਲਾਂ 'ਚ ਕਿੰਨਾ ਕੰਮ ਕੀਤਾ ਹੈ ਔਰ ਬਾਕੀ ਵੀ ਕੈਂਡੀਡੇਟਸ ਦੇਖੋ, ਕੋਈ ਹੈਲੀਕਾਪਟਰ ਰਾਹੀਂ ਥੱਲੇ ਆਇਆ ਹੈ, ਕੋਈ ਕਿਸੇ ਸ਼ਹਿਰ ਚੋਂ, ਨਾਲ ਦੇ ਸ਼ਹਿਰ ਚੋਂ ਆ ਗਿਆ ਹੈ। ਕਿ ਹੁਣ ਟਾਈਮ ਆ, ਤੁਸੀਂ ਦੇਖੋ ਜਿਹੜਾ ਬੰਦਾ ਤੁਹਾਡੇ ਅੰਗ ਸੰਗ ਖੜਾ ਰਿਹਾ ਹੈ, ਤੁਹਾਡੇ ਸ਼ਹਿਰ ਦਾ ਹੈ, ਤੁਹਾਡੇ ਹਾਲਾਤਾਂ ਨਾਲ ਵਾਕਿਫ ਹੈ ਔਰ ਤੁਹਾਡੀ ਆਵਾਜ਼ ਨੂੰ ਬੁਲੰਦ ਕਰਦਾ ਹੈ ਪਾਰਲੀਮੈਂਟ ਦੇ ਵਿੱਚ, ਉਹੋ ਜਿਹਾ ਇਨਸਾਨ ਹੀ ਭੇਜੋ। ਮੈਨੂੰ ਆਸ ਹੈ ਕਿ ਤੁਸੀਂ ਆਪਣੀ ਸੂਝ-ਬੂਝ ਦੇ ਨਾਲ ਪਹਿਲੀ ਤਰੀਕ ਨੂੰ ਆਪਣੇ ਮਤ ਦਾ ਦਾਨ ਦਿਓਗੇ ਔਰ ਸਾਰੇ ਜਣੇ ਵੋਟ ਜ਼ਰੂਰ ਪਾਉਣ ਜਾਣਗੇ। ਔਰ ਮੈਂ ਇਹੀ ਕਹੂੰਗੀ ਸਾਰੇ ਅੰਮ੍ਰਿਤਸਰ ਵਾਲਿਆਂ ਨੂੰ ਕਿ ਤੁਸੀਂ ਦੇਖੋ, ਔਜਲਾ ਸਾਹਿਬ ਨੇ ਪਿਛਲੇ 7 ਸਾਲਾਂ 'ਚ ਕਿੰਨਾ ਕੰਮ ਕੀਤਾ ਹੈ ਔਰ ਬਾਕੀ ਵੀ ਕੈਂਡੀਡੇਟਸ ਦੇਖੋ, ਕੋਈ ਹੈਲੀਕਾਪਟਰ ਰਾਹੀਂ ਥੱਲੇ ਆਇਆ ਹੈ, ਕੋਈ ਕਿਸੇ ਸ਼ਹਿਰ ਚੋਂ, ਨਾਲ ਦੇ ਸ਼ਹਿਰ ਚੋਂ ਆ ਗਿਆ ਹੈ ਤੇ ਸਾਰੇ ਸਤਿਕਾਰਯੋਗ ਨੇ ਮੇਰੇ ਲਈ। ਪਰ ਮੈਂ ਸ਼ਹਿਰ ਵਾਸੀਆਂ ਨੂੰ ਕਹੂੰਗੀ ਕਿ ਹੁਣ ਟਾਈਮ ਆ, ਤੁਸੀਂ ਦੇਖੋ ਜਿਹੜਾ ਬੰਦਾ ਤੁਹਾਡੇ ਅੰਗ ਸੰਗ ਖੜਾ ਰਿਹਾ ਹੈ, ਤੁਹਾਡੇ ਸ਼ਹਿਰ ਦਾ ਹੈ, ਤੁਹਾਡੇ ਹਾਲਾਤਾਂ ਨਾਲ ਵਾਕਿਫ ਹੈ ਔਰ ਤੁਹਾਡੀ ਆਵਾਜ਼ ਨੂੰ ਬੁਲੰਦ ਕਰਦਾ ਹੈ ਪਾਰਲੀਮੈਂਟ ਦੇ ਵਿੱਚ, ਉਹੋ ਜਿਹਾ ਇਨਸਾਨ ਹੀ ਭੇਜੋ। ਕੋਈ ਇਹੋ ਜਿਹਾ ਇਨਸਾਨ ਨਾ ਭੇਜ ਦਿਓ ਕਿ ਜਿਹੜਾ ਅੱਜ ਆਇਆ ਤੇ ਭਲਕੇ ਤੁਸੀਂ ਲੱਭੋ ਤੇ ਤੁਹਾਨੂੰ ਲੱਭੇ ਨਾ। ਮੈਨੂੰ ਆਸ ਹੈ ਕਿ ਤੁਸੀਂ ਆਪਣੀ ਸੂਝ-ਬੂਝ ਦੇ ਨਾਲ ਪਹਿਲੀ ਤਰੀਕ ਨੂੰ ਆਪਣੇ ਮਤ ਦਾ ਦਾਨ ਦਿਓਗੇ ਔਰ ਸਾਰੇ ਜਣੇ ਵੋਟ ਜ਼ਰੂਰ ਪਾਉਣ ਜਾਣਗੇ ਔਰ ਬੜੀ ਸੂਝ-ਬੂਝ ਜ਼ਹਾਨਤ ਦੇ ਨਾਲ ਆਪਣੀ ਵੋਟ ਕਾਸਟ ਕਰਨਗੇ ਔਰ ਸਮਝਦਾਰੀ ਦੇ ਨਾਲ ਇੱਕ ਇਹੋ ਜਿਹੇ ਕੈਂਡੀਡੇਟ ਦਿੱਲੀ ਪਾਰਲੀਮੈਂਟ ਵਿੱਚ ਪਹੁੰਚਾਉਣਗੇ ਜਿਹੜਾ ਉਹਨਾਂ ਦੀ ਆਵਾਜ਼ ਬਣ ਕੇ ਉੱਥੇ ਬੋਲੇ। ਧੰਨਵਾਦ।
ਕਿੰਨਾ ਟਫ ਮੁਕਾਬਲਾ ਲੱਗਦਾ ਇਸ ਵਾਰ ਤੁਹਾਨੂੰ?
ਦੇਖੋ, ਕੋਈ ਮੁਕਾਬਲਾ ਹੀ ਨਹੀਂ ਹੈ। ਔਜਲਾ ਸਾਹਿਬ ਜਿੱਤ ਰਹੇ ਨੇ, ਉਹਨਾਂ ਨੇ ਜਿੱਤ ਜਾਣਾ ਹੈ। 4 ਤਰੀਕ ਨੂੰ ਸਭ ਦੇ ਸਾਹਮਣੇ ਪ੍ਰਤੱਖ ਹੋ ਜਾਣਾ ਹੈ।